ਜਲੰਧਰ ਦੇ ਪਿਮਸ ਹਸਪਤਾਲ ਦੇ ਕੋਲ ਦਾ ਹੋਪ ਟਰੈਵਲ ਏਜੰਟ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਹੋਪ ਇਮੀਗ੍ਰੇਸ਼ਨ ਦੇ ਮਾਲਕ ਸੰਦੀਪ ਨੇ ਉਹਨਾਂ ਦੀ ਬੇਟੀ ਨੂੰ 27 ਲੱਖ ਰੁਪਏ ਲੈ ਕੇ ਇੰਗਲੈਂਡ ਵਰਕ ਪਰਮਿਟ ਤੇ ਭੇਜਿਆ ਸੀ। ਉਹਨਾਂ ਕਿਹਾ ਕਿ ਲੜਕੀ ਨਾਲ ਐਗਰੀਮੈਂਟ ਕੀਤਾ ਗਿਆ ਸੀ। ਇਹ ਵੀ ਕਿਹਾ ਗਿਆ ਸੀ ਕਿ ਉੱਥੇ 2 ਲੱਖ ਰੁਪਏ ਪ੍ਰਤੀ ਮਹੀਨੇ ਦੇ ਹਿਸਾਬ ਦੇ ਨਾਲ ਸੈਲਰੀ ਦਿੱਤੀ ਜਾਵੇਗੀ ਤੇ ਉਸ ਨੂੰ 8 ਘੰਟੇ ਦਿਨ ਦੇ ਵਿੱਚੋਂ ਕੰਮ ਕਰਨ ਦੇ ਲਈ ਦਿੱਤਾ ਜਾਵੇਗਾ, ਪਰ ਉਹਨਾਂ ਦੇ ਕੋਲ ਐਗਰੀਮੈਂਟ ਦੇ ਸਾਰੇ ਸਬੂਤ ਨੇ। ਕਿਸਾਨ ਨੇਤਾ ਨੇ ਕਿਹਾ ਕਿ ਹੁਣ ਉਹਨਾਂ ਦੀ ਕੁੜੀ ਇੱਕ ਮਹੀਨੇ ਤੋਂ ਲਗਾਤਾਰ ਫ੍ਰੀ ਰਹਿ ਰਹੀ ਹੈ। ਉੱਥੇ ਉਹਨਾਂ ਨੇ ਆਰੋਪ ਲਗਾਇਆ ਕਿ ਟਰੈਵਲ ਏਜੰਟ ਦੇ ਵੱਲੋਂ ਗੱਡੀ ਦੇਣ ਦੀ ਸ਼ਰਤ ਵੀ ਰੱਖੀ ਸੀ। ਪੀੜਤ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ 20 ਵਾਰ ਚੱਕਰ ਲਗਾ ਚੁੱਕਾ ਹੈ, ਪਰ ਟਰੈਵਲ ਏਜੰਟ ਦੇ ਵੱਲੋਂ ਇਸ ਮਾਮਲੇ ਨੂੰ ਸ਼ਾਂਤ ਕਰਕੇ ਮਸਲੇ ਦਾ ਹੱਲ ਕੱਢਣ ਦੇ ਲਈ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਇੰਗਲੈਂਡ ਦੇ ਵਿੱਚ ਉਹਨਾਂ ਦੀ ਪੁੱਤਰੀ ਬਿਲਕੁਲ ਇਕੱਲੀ ਹੈ। ਟਰੈਵਲ ਏਜੰਟ ਨੇ ਉੱਥੇ ਉਹਨੂੰ ਕੰਪਨੀ ਦੇ ਜ਼ਰੀਏ 9 ਤੋਂ 10 ਪਰਿਵਾਰ ਦੇ ਬੱਚੇ ਇੱਕ ਹੀ ਫਲਾਈਟ ਦੇ ਵਿੱਚ ਭੇਜੇ ਸਨ। ਸੰਦੀਪ ਸਿੰਘ ਰੰਧਾਵਾ ਨੇ ਦੱਸਿਆ ਹੈ ਕਿ ਅਗਰ ਉਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਉਹ ਆਪਣਾ ਧਰਨਾ ਜਾਰੀ ਰੱਖਣਗੇ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਲੱਖ ਰੁਪਈਆ ਪਰ ਮੰਥ ਜਿਹੜੀ ਪੇ ਮਿਲੂਗੀ। ਤੁਹਾਡਾ ਬੱਚਾ ਜਿਹੜਾ ਉੱਥੇ ਰਹਿਣ ਸਹਿਣ ਦਾ ਖਰਚਾ ਕੰਪਨੀ ਦਾ ਹੋਏਗਾ, ਜਿਹੜਾ ਖਾਣ ਪੀਣ ਦਾ ਖਰਚਾ ਉਹ ਕੰਪਨੀ ਦਾ ਹੋਏਗਾ। 2 ਲੱਖ ਰੁਪਈਆ ਜਿਹੜਾ ਤੁਹਾਨੂੰ ਉਹ ਹਰ ਮਹੀਨੇ ਜਿਹੜੀ ਪੇ ਮਿਲੂਗੀ। ਔਰ ਬਿਲਕੁਲ ਉੱਥੇ ਜਿਹੜਾ ਬੱਚਾ ਸਾਡਾ ਬਿਲਕੁਲ ਭੁੱਖਾ ਨੰਗਾ, ਉੱਥੇ ਜਿਹੜੇ ਉਹਨਾਂ ਨੂੰ ਪ੍ਰਸ਼ਾਦੇ ਵਾਸਤੇ ਵੀ ਪੈਸਿਆਂ ਦਾ ਅਰੇਂਜ ਕਰਕੇ ਇੱਥੋਂ ਪੰਜਾਬ ਤੋਂ ਭੇਜਦੇ ਆ ਇੰਗਲੈਂਡ ਦੀ ਧਰਤੀ ਤੇ। ਔਰ ਇਹਨਾਂ ਨੂੰ ਵਾਰ-ਵਾਰ ਅਸੀਂ ਬੇਨਤੀਆਂ ਕਰ ਚੁੱਕੇ ਆ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਬੈਠ ਕੇ ਕੋਈ ਨਾ ਕੋਈ ਸੋਲੂਸ਼ਨ ਕੱਢੋ। ਝੂਠ ਦਾ ਪਲੰਦਾ, ਹਰ ਵਾਰ ਝੂਠ ਮਾਰ ਕੇ ਸਾਨੂੰ ਤੋਰ ਦਿੰਦੇ ਆ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਨੂੰ ਉਸੇ ਕੰਪਨੀ ਚੋਂ ਜਿਹੜੇ ਮੈਨੂੰ ਪਤਾ ਨਹੀਂ ਆਪਣੇ ਸੁਰਜੀਤ ਸਿੰਘ ਜੀ, ਉਹ ਕਿਹੜਾ ਸੀ ਜਿਹੜਾ ਉਹ ਕੰਪਨੀ ਦਾ ਮਾਲਕ ਸੁਧਾਕਰ ਜਿਹੜਾ ਉੱਥੇ, ਉਹ ਕਹਿੰਦੇ ਜੀ ਉਹ ਇੱਥੇ ਵੀ ਆਇਆ ਸੀ ਪੰਜਾਬ 'ਚ, ਇਹ ਹੁਣ ਜਾਊਗਾ ਉੱਥੇ ਜਾ ਕੇ ਅਰੇਂਜ ਕਰੂਗਾ, ਬੱਚੇ ਨੂੰ ਨੌਕਰੀ ਵੀ ਮਿਲੂਗੀ, ਸਾਰੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਅਸੀਂ ਪੂਰੇ ਕਰਾਂਗੇ, ਬਿਲਕੁਲ ਕਰਾਂਗੇ। ਪਰ ਅੱਜ ਤੱਕ ਕੋਈ ਗੱਲਬਾਤ ਸਾਡੇ ਨਾਲ ਨਹੀਂ ਹੋਈ ਤੇ ਅਸੀਂ ਅੱਜ ਅੱਕ ਕੇ ਇਹ ਜਿਹੜਾ ਸੰਕੇਤਕ ਧਰਨਾ ਦਿੱਤਾ। ਤੇ ਇਹ ਸਿਰਫ ਧਰਨਾ ਐ ਨਹੀਂ ਹੈਗਾ ਵੀ ਅਸੀਂ ਘੰਟਾ 2 ਘੰਟੇ ਬੈਠ ਕੇ ਇੱਥੋਂ ਅੱਕ ਕੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਚਲੇ ਜਾਵਾਂਗੇ। ਜਿੰਨੀ ਦੇਰ ਸਾਡਾ ਸੋਲੂਸ਼ਨ ਨਹੀਂ ਹੁੰਦਾ, ਜਿੰਨੀ ਦੇਰ ਸਾਨੂੰ ਜਾਂ ਪੈਸੇ ਵਾਪਸ ਨਹੀਂ ਮਿਲਦੇ ਜਾਂ ਸਾਡੇ ਬੱਚੇ ਨੂੰ ਕੰਮ ਨਹੀਂ ਮਿਲਦਾ, ਉਨੀ ਦੇਰ ਇਹ ਜਿਹੜਾ ਧਰਨਾ ਹੈ ਜਾਰੀ ਰਹੂਗਾ। ਤੇ ਹਰ ਦਿਨ ਜਿਹੜੀ
ਕੀਤਾ, ਬੱਚੇ ਬਾਹਰ ਭੇਜੇ ਆ।
ਕਿੱਥੇ?
ਯੂਕੇ, ਇੰਗਲੈਂਡ।
ਅੱਛਾ ਜੀ।
ਤੇ 8 ਮਹੀਨੇ ਜਾ ਕੇ ਹੋ ਗਏ ਬੱਚਿਆਂ ਨੂੰ ਵਿਹਲੇ ਬੈਠੇ ਆ, ਨਾ ਉਹਨਾਂ ਨੂੰ ਕੰਮ ਦਵਾਇਆ। 2 ਲੱਖ ਰੁਪਈਆ ਪਰ ਮਹੀਨੇ ਦੀ ਜਿਹੜੀ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀ ਤਨਖਾਹ ਦਵਾਵਾਂਗੇ। ਉੱਥੇ ਜਾ ਕੇ ਪਹਿਲਾਂ ਇਹਨਾਂ ਨੇ ਸ਼ਰਤ ਰੱਖੀ, ਗੱਡੀ ਲਓ ਫੇਰ ਕੰਮ ਦਵਾਵਾਂਗੇ। ਪਹਿਲਾਂ ਇਹਨਾਂ ਨੇ 1 ਮਹੀਨਾ ਬੱਚਿਆਂ ਨੂੰ ਭੇਜ ਹੀ ਐਡਵਾਂਸ ਦਿੱਤਾ। ਪੈਸੇ ਲੈਣ ਦਿਆਂ ਮਾਰਿਆਂ ਨੇ ਉਹਨਾਂ ਨੇ ਕਿਹਾ ਸੀ 1 ਮਹੀਨਾ ਬਾਅਦ ਚ ਭੇਜੋ, ਇਹਨਾਂ ਨੇ ਪਹਿਲਾਂ ਹੀ ਭੇਜਤਾ 1 ਮਹੀਨਾ, ਪੈਸੇ ਲੈ ਲਏ ਸਾਡੇ ਤੋਂ।
24 ਲੱਖ ਰੁਪਈਆ ਇਹਨਾਂ ਨੇ ਸਾਡੇ ਤੋਂ ਲਿਆ ਔਰ ਬੱਚੇ ਜਾ ਕੇ ਸਾਡੇ ਅਜੇ ਤੱਕ 8 ਮਹੀਨਿਆਂ ਦੇ ਵਿੱਚ 1 ਲੱਖ ਰੁਪਈਆ ਵੀ ਨਹੀਂ ਕਮਾ ਸਕੇ। ਜਦੋਂ ਕੰਮ ਹੀ ਹੈ ਨਹੀਂ ਤੇ ਕਮਾਉਣਾ ਕੀ, ਖਰਚਾ ਤਾਂ ਘਰੋਂ ਮੰਗਾਉਂਦੇ ਪਏ ਉਹ। ਠੀਕ ਹੈ, ਇਸ ਲਈ ਅੱਜ ਅਸੀਂ ਇੱਥੇ ਆਏ ਹਾਂ ਵੀ ਜਾਂ ਤਾਂ ਸਾਡੇ ਬੱਚਿਆਂ ਨੂੰ ਕੰਮ ਦਿਵਾਓ ਜਾਂ ਸਾਡੇ ਪੈਸੇ ਵਾਪਸ ਕਰੋ।
ਕਿਹੜੇ ਵੀਜ਼ੇ ਤੇ ਭੇਜੇ ਸੀ ਬੱਚੇ?
ਇਹਨਾਂ ਨੇ ਵਰਕਰ ਪਰਮਿਟ ਤੇ ਭੇਜੇ, 5 ਸਾਲ ਦਾ ਵਰਕ ਪਰਮਿਟ ਲਵਾ ਇਹ 8 ਮਹੀਨੇ ਪਹਿਲਾਂ।
ਕਦੋਂ ਭੇਜੇ ਸੀਗੇ? ਮਤਲਬ 8 ਮਹੀਨੇ ਦੇ ਬੱਚਿਆਂ ਨੂੰ ਕੋਈ ਕੰਮ ਨਹੀਂ ਮਿਲਿਆ?
ਨਾ।
ਤੇ ਜਦੋਂ ਤੁਸੀਂ ਇਹਨਾਂ ਨਾਲ ਸੰਪਰਕ ਕੀਤਾ, ਕੀ ਕਹਿੰਦੇ ਆ?
ਇਹ ਬਸ ਇਹ ਵਿਸ਼ਵਾਸ ਦਿਵਾਉਣ ਦੇ, ਬਸ ਅਸੀਂ ਗੱਲਬਾਤ ਕਰ ਰਹੇ ਹਾਂ, ਸਾਡੀ ਸੁਧਾਕਰ ਸਰ ਨਾਲ ਗੱਲ ਚੱਲ ਰਹੀ ਹੈ। ਜਿਹੜਾ ਬੰਦਾ ਕੰਪਨੀ ਦਾ ਓਨਰ ਆ, ਉਹ ਇੱਕ ਵਾਰ ਇੰਡੀਆ ਆਇਆ, ਉਦੋਂ ਵੀ ਇਹਨਾਂ ਨੇ ਕਿਹਾ ਉਹਦੀ ਮਾਂ ਮਰ ਗਈ, ਫਿਰ ਕਹਿੰਦੇ ਉਹਦਾ ਤਾਂ ਵਿਆਹ ਵਾ ਆ ਰਿਹਾ।
ਅੱਛਾ,
ਬਸ ਇਸ ਤਰ੍ਹਾਂ ਸਾਨੂੰ ਲਾਰੇ ਬੱਤਿਆਂ ਦੇ ਵਿੱਚ ਰੱਖੀ ਤੁਰੇ ਆਉਂਦੇ ਆ। ਹੁਣ ਤੱਕ ਕੋਈ ਇਹਨਾਂ ਨੇ।
ਬੱਚੇ ਕਿਹੜੇ ਪਿੰਡ ਦੇ ਨੇ ਜੀ?
ਹਾਂਜੀ, ਬੱਚੇ ਸਾਡਾ ਪਿੰਡ ਧਰਮਕੋਟ ਦੇ ਲਾਗੇ ਕੋਟ ਮੁਹੰਮਦ ਖਾਂ, ਜ਼ਿਲ੍ਹਾ ਮੋਗਾ।
ਬੱਚੇ ਜਿਹੜੇ ਕਿਹੜੇ ਪਿੰਡ ਦੇ ਨੇ? ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜਾਂ ਸਾਡੇ ਪੈਸੇ ਦਿੱਤੇ ਜਾਣ ਤੇ ਜਾਂ ਸਾਡੇ ਬੱਚਿਆਂ ਨੂੰ ਪ੍ਰੋਪਰ ਕੰਮ ਦਵਾਇਆ ਜਾਵੇ।
ਹੁਣ ਉਹ ਮਿਲੇ ਤੁਹਾਨੂੰ?
ਹਾਂਜੀ, ਆ ਥੱਲਿਓਂ ਆਏ ਆ, ਉੱਪਰ ਲੰਘ ਗਏ ਆ।
ਮਿਲੇ ਤੁਹਾਨੂੰ ਮਾਲਕ? ਅੱਛਾ,
ਠੀਕ ਆ, ਉਹਨਾਂ ਨੇ ਪੱਤਰਕਾਰਾਂ ਨੇ ਫੋਨ ਕੀਤਾ ਸੀਗਾ ਵੀ ਆਣ ਕੇ ਗੱਲ ਕਰੋ, ਲੇਕਿਨ ਉਹ ਥੱਲੇ ਨਹੀਂ ਆਏ। ਉਹ ਕਹਿੰਦੇ ਉੱਪਰ ਆ ਜਾਓ ਤੇ ਗੱਲ ਕਰ ਲਓ ਸਾਡੇ।
ਤੇ ਹੁਣ ਤੁਹਾਡਾ ਧਰਨਾ ਕਦੋਂ ਤੱਕ ਲੱਗਾ ਰਹੇਗਾ?
ਸਾਡਾ ਧਰਨਾ ਅਣਮਿੱਥੇ ਸਮੇਂ ਲਈ ਲੱਗੂਗਾ, ਜਦੋਂ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲ ਜਾਂਦਾ।
ਠੀਕ ਹੈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਰਜੀਤ ਸਿੰਘ।
ਬਹੁਤ ਸ਼ੁਕਰੀਆ।